ਆ ਲਓ ਬਾਈ ਜੀ, ਲੋਕ ਕਹਿੰਦੇ ਹੈਗੇ ਪੁਰਾਣੇ ਢਾਲੇ ਹੋਣ ਤਾਂ ਅਸੀਂ ਇੰਨੇ ਇੰਨੇ ਰੁਪਈਏ ਦੇ ਦਿਆਂਗੇ। ਆਹ ਲੋਕ ਵੀਡੀਓ ਪਾਈ ਜਾਂਦੇ ਹੁੰਦੇ ਆ। ਆਹ ਪਏ ਆ ਬਾਈ ਜੀ ਸਾਰੇ ਪੁਰਾਣੇ ਢਾਲੇ ਸਾਡੇ ਕੋਲੇ, ਲੈ ਆ ਕੇ ਲੈ ਜਾਓ, ਜਿੰਨੇ ਜਿੰਨੇ ਮਰਜ਼ੀ ਲੈ ਜਾਓ। ਆਹ ਪਏ ਆ ਢਾਲੇ, ਲੈ ਲੈ ਦੇਖ ਲਓ ਬਾਈ ਜੀ, ਆਹ ਪਏ ਆ ਢਾਲੇ। ਇਹ ਸਾਰੇ ਪੁਰਾਣੇ ਢਾਲੇ ਆ ਬਾਈ ਜੀ। ਤੇ ਆਹ ਪੰਜ ਆਹ ਕਹਿੰਦੇ ਟਰੈਕਟਰ ਦਾ, ਜਿਹੜਾ ਟਰੈਕਟਰ ਵਾਹੀ ਜਾਂਦਾ ਹੋਵੇ, ਵਾਹਣ ਵਾਹੀ ਜਾਂਦਾ ਹੋਵੇ ਕਿਸਾਨ, ਆਹ ਉਹ ਆ ਬਈ ਪੰਜਾਂ ਢਾਲੇ, ਆਹ ਪੰਜਾਂ ਦੇ ਨੋਟ। ਆਹ ਦੇਖ ਲਓ ਬਾਈ ਜੀ। ਤੇ ਆਹ ਦੇਖ ਲਓ ਬਾਈ ਜੀ, ਸ਼ੇਰਾਂ ਵਾਲੀ ਮਾਤਾ ਉੱਤੇ। ਆਹ ਦੇਖੋ, ਠੀਕ ਆ। ਤੇ ਆਹ ਦੇਖ ਲਓ, ਆਹ ਦੇਖ ਲਓ ਬਾਈ ਜੀ, ਠੀਕ ਆ। ਆਹ ਸਾਰੇ ਢਾਲੇ ਦੇਖ ਲਓ, ਆਹ ਦੇਖੋ, ਸਾਰੇ ਪੁਰਾਣੇ ਢਾਲੇ ਹੈਗੇ, ਸਾਰੇ A to Z ਪੁਰਾਣੇ ਢਾਲੇ ਆ, ਦੇਖ ਲਓ। ਲੋਕ ਕਹਿੰਦੇ ਆ ਕਿ ਸਾਨੂੰ ਪੁਰਾਣੇ ਢਾਲੇ ਦਿਓ, ਅਸੀਂ ਇੰਨੇ ਰੁਪਏ ਦੇ ਦਿਆਂਗੇ, ਇੰਨੇ ਰੁਪਏ ਦੇ ਦਿਆਂਗੇ। ਆਹ ਦੇਖ ਲਓ ਬਾਈ ਜੀ, ਕੋਈ ਪੈਸਾ ਨਹੀਂ ਦਿੰਦਾ, ਕੋਈ ਗੱਪ ਆ ਇਹ। ਸਾਡੇ ਨਾਲ ਕਾਲ ਕਰੋ, ਜਿਹੜਾ ਕੋਈ ਬੰਦਾ ਕਹਿੰਦਾ ਵੀ ਹੋਵੇਗਾ, ਠੀਕ ਹੈ, ਅਸੀਂ ਨੰਬਰ ਵਿੱਚ ਦੇਵਾਂਗੇ, ਆਹ ਗੱਲ ਕਰੋ ਸਾਡੇ ਨਾਲ। ਇਹ ਆਹ ਪਏ ਸਾਰੇ ਬਾਈ ਨੋਟ ਪਏ ਆਗੇ, ਆਹ ਦੇਖ ਲੈ ਬਾਈ, ਲੈ ਗੱਲ ਕਰੋ ਸਾਡੇ ਨਾਲ ਵੀ ਕਿਹੜਾ ਕਰਦਾ, ਕਿਹੜਾ ਸਾਡੇ ਤੋਂ ਪੈਸੇ ਲੈ ਕੇ ਜਾਂਦਾ ਇਹ। ਆਹ ਪਏ ਆ ਬਈ ਪੁਰਾਣੇ ਢਾਲੇ ਆ ਸਾਰੇ ਇਹ, ਠੀਕ ਆ। ਆਹ ਦੇਖੋ, ਆਹ ਫੁੱਲ ਵਾਲਾ ਢਾਲਾ ਬਾਈ ਜੀ, ਮੋਦੀ ਵਾਲਾ ਢਾਲਾ। ਆਹ ਸ਼ੇਰ ਵਾਲੀ ਮਾਤਾ ਦਾ ਬਈ ਢਾਲਾ।